ਬਟਾਲੇ ਨਗਰ ਦੇ ਵਿੱਚ ਇੱਕ ਨੌਜਵਾਨ ਰਹਿੰਦਾ ਹੈ ਤੇ ਇਧਰੋਂ ਬਕਾਲੇ ਨਗਰ ਦੇ ਵਿੱਚ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਠਹਿਰੇ ਹੋਏ ਨੇ ਕਿਸੇ ਪਰਿਵਾਰ ਦੇ ਘਰ, ਕਿਸੇ ਸਿੱਖ ਦੇ ਘਰ। ਜਿਹੜਾ ਇਹ ਨੌਜਵਾਨ ਆ ਨਾ, ਇਹ ਨੌਜਵਾਨ ਦਾ ਪਿਓ ਜਿਹੜਾ ਚੜ੍ਹਾਈ ਕਰ ਜਾਂਦਾ ਤੇ ਮਾਂ ਰਹਿ ਜਾਂਦੀ ਹੈ। ਥੋੜ੍ਹੀ ਜਿਹੀ ਇਹਦੇ ਕੋਲੇ ਜ਼ਮੀਨ ਹੈ ਜਿਹਦੇ ਵਿੱਚ ਹੀ ਇਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਨੇ। ਇਹ ਨੌਜਵਾਨ ਖੇਤੀ ਕਰਦਾ ਹੈ, ਨਾ ਤਾਂ ਬਹੁਤਾ ਧਨ ਹੈ ਵੀ ਜਮ੍ਹਾਂ ਕਰ ਲੇ, ਬਸ ਆਈ ਚਲਾਈ ਜੀ ਹੈ, ਬਸ ਪਰਿਵਾਰ ਦਾ ਗੁਜ਼ਾਰਾ ਜਾਂ ਮੁਸ਼ਕਲ ਨਾਲ ਹੁੰਦਾ ਹੈ। ਹੁਣ ਜਿਹੜੀ ਇਹ ਨੌਜਵਾਨ ਦੀ ਮਾਤਾ ਨਾ, ਇਹ ਪਹਿਲਾਂ ਸਿੱਖ ਪਰਿਵਾਰ ਵਿੱਚੋਂ ਸੀ ਤੇ ਬਾਅਦ ਵਿੱਚ ਇਹ ਵਿਆਹੀ ਗਈ ਸੀਗੀ ਉਸ ਪਰਿਵਾਰ ਵਿੱਚ ਜਿਹੜਾ ਸਖੀ ਸਰਵਰੀਆਂ ਦਾ ਪੁਜਾਰੀ ਸੀ, ਲਾਲਾਂ ਵਾਲੇ ਦਾ ਪੁਜਾਰੀ ਸੀ। ਹੁਣ ਇਹ ਨੌਜਵਾਨ ਇੱਕ ਦਿਨ ਇੱਕ ਖੂਹ ਤੇ ਬੈਠਿਆ, ਇਹ ਖੂਹ ਤੇ ਬੈਠਿਆ ਤੇ ਇਧਰੋਂ ਗੁਰੂ ਕੇ ਸਿੰਘ ਆਉਂਦੇ ਸਨ ਬਾਣੀ ਪੜ੍ਹਦੇ, ਬਾਣੀ ਪੜ੍ਹਦੇ ਪੜ੍ਹਦੇ ਆਉਂਦੇ ਸਨ। ਵੇਖਿਆ ਵੀ ਇਹ ਖੂਹ ਦੇ ਉੱਤੇ ਨੌਜਵਾਨ ਬੈਠੇ ਆ ਤੇ ਇਹਨਾਂ ਨੇ ਉਸ ਨੌਜਵਾਨ ਨੂੰ, ਲੜਕੇ ਨੂੰ ਨੇੜੇ ਆ ਕੇ ਕਿਹਾ ਵੀ ਪੁੱਤਰਾ, ਪਿਆਸ ਲੱਗੀ ਆ, ਪਾਣੀ ਪਿਆ ਦੇ। ਹੁਣ ਜਿਸ ਖੂਹ ਤੇ ਬੈਠਿਆ ਸੀ, ਖੂਹ ਵਿੱਚ ਪਾਣੀ ਥੋੜ੍ਹਾ ਸੀ ਤੇ ਪਾਣੀ ਥੋੜ੍ਹਾ ਸੀ, ਇਹਨੇ ਕੀ ਕੀਤਾ, ਕੋਈ ਬਰਤਨ ਲਿਆ, ਭਾਂਡਾ ਲਿਆ ਜਿਹਦੇ ਨਾਲ ਉਦੋਂ ਪਾਣੀ ਕੱਢਦੇ ਸਨ ਤੇ ਕਹਿੰਦੇ ਖੂਹ ਵਿੱਚੋਂ ਉਤਰ ਕੇ ਪਾਣੀ ਭਰ ਲਿਆਂਦਾ ਤੇ ਪਾਣੀ ਭਰ ਲਿਆਂਦਾ ਤੇ ਪਾਣੀ ਪੀਣ ਤੋਂ ਪਹਿਲਾਂ ਸਿੰਘ ਪੁੱਛਦੇ ਨੇ ਵੀ ਪੁੱਤਰਾ, ਤੂੰ ਕਿੰਨਾਂ ਦੇ ਪਰਿਵਾਰ ਨਾਲ ਸੰਬੰਧ ਰੱਖਦਾ?
ਤੇ ਉਹ ਨੌਜਵਾਨ ਕਹਿੰਦਾ, ਜੀ ਅਸੀਂ ਤਾਂ ਸਖੀ ਸਰਵਰੀਆਂ ਦੇ ਪੁਜਾਰੀ ਹਾਂ, ਲਾਲਾਂ ਵਾਲੇ ਦੀ ਪੂਜਾ ਕਰਦੇ ਹਾਂ। ਕਹਿੰਦੇ ਉਹ ਸਿੱਖਾਂ ਨੇ, ਸਿੰਘਾਂ ਨੇ ਕੀ ਕੀਤਾ? ਕਹਿਣ ਲੱਗੇ, ਪੁੱਤਰਾ ਅਸੀਂ ਪਾਣੀ ਨਹੀਂ ਪੀਣਾ। ਕਹਿੰਦੇ ਵੀ ਤੇਰੇ ਨਾਲ ਸਾਡਾ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਵੈਰ ਵਿਰੋਧ ਨਹੀਂ ਹੈ, ਪਰ ਅਸੀਂ ਤੇਰੇ ਹੱਥੋਂ ਪਾਣੀ ਨਹੀਂ ਪੀਣਾ। ਤੇ ਇਦਾਂ ਹੀ ਉਹ ਗੁਰੂ ਦੇ ਸਿੰਘ ਬਾਣੀ ਪੜ੍ਹਨ ਵਾਲੇ, ਤੇ ਉਹ ਬਚਨ, ਉਹ ਬਾਣੀ ਉਸ ਨੌਜਵਾਨ ਨੇ ਵੀ ਸੁਣੀ, ਉਹਦੇ ਕੰਨਾਂ ਵਿੱਚ ਬੋਲ ਪਏ, ਬੜੀ ਮਿੱਠੀ ਲੱਗੀ, ਅੰਦਰੋਂ ਦਿਲ ਟੁੰਬਿਆ ਗਿਆ, ਖਿੱਚ ਜਿਹੀ ਪੈਦਾ ਹੋਈ। ਹੁਣ ਉਹ ਪਾਣੀ ਬਿਨਾਂ ਪੀਤੇ ਸਿੰਘ ਚਲੇ ਗਏ। ਨੌਜਵਾਨ ਦੇ ਮਨ ਵਿੱਚ ਨਿਰਾਸ਼ਾ ਹੈ ਵੀ ਪਤਾ ਨਹੀਂ ਕੀ ਕਾਰਨ ਹੈ, ਪਹਿਲਾਂ ਕਹਿੰਦੇ ਪਾਣੀ ਪੀਣਾ, ਤੇ ਜਿਸ ਵੇਲੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਖੀ ਸਰਵਰੀਆਂ ਦਾ ਪੁਜਾਰੀ ਹਾਂ, ਸਾਡਾ ਪਰਿਵਾਰ ਉਹਨਾਂ ਨਾਲ ਸੰਬੰਧ ਰੱਖਦਾ ਹੈ, ਤੇ ਕਹਿੰਦੇ ਪਾਣੀ ਨਹੀਂ ਪੀ ਕੇ ਗਏ। ਹੁਣ ਮਨ ਵਿੱਚ ਬੜੀ ਉਬਲਾ ਚੁਬਲੀ ਲੱਗੀ ਹੈ, ਕਿਹੜੇ ਵੇਲੇ ਘਰ ਜਾਵਾਂ ਤੇ ਕਿਹੜੇ ਵੇਲੇ ਜਾ ਕੇ ਮਾਂ ਨੂੰ ਪੁੱਛਾਂ ਵੀ ਏਦਾਂ ਕਿਉਂ ਕੀਤਾ ਉਹਨਾਂ ਨੇ ਮੇਰੇ ਨਾਲ। ਨੌਜਵਾਨ ਫਟਾਫਟ ਉੱਥੋਂ ਚੱਲਿਆ, ਖੇਤੋਂ ਖੂਹ ਦੇ ਉੱਤੋਂ ਚੱਲਿਆ, ਘਰੇ ਪਹੁੰਚਿਆ ਤੇ ਆ ਕੇ ਪੁੱਛਦਾ, ਮਾਂ ਅੱਜ ਕੁਝ ਮੈਂ ਆਦਮੀ ਵੇਖੇ, ਬੰਦੇ ਵੇਖੇ, ਉਹ ਵੀ ਗੁਰੂ ਕੇ ਸਿੱਖ ਜਿਹੜੇ ਬਾਣੀ ਪੜ੍ਹਦੇ ਸੀ, ਤੇ ਉਹਨਾਂ ਨੇ ਮੇਰੇ ਕੋਲੋਂ ਪਾਣੀ ਮੰਗਿਆ ਤੇ ਪੁੱਛਿਆ ਵੀ ਤੂੰ ਕਿਹਨਾਂ ਨਾਲ ਸੰਬੰਧ ਰੱਖਦਾ? ਮੈਂ ਕਿਹਾ ਵੀ ਸਰਵਰੀਆਂ ਦੇ ਨਾਲ, ਸਖੀ ਸਰਵਰੀਆਂ ਦੇ ਨਾਲ। ਕਹਿੰਦੇ ਏਦਾਂ ਕਿਹਾ ਮਾਤਾ ਜੀ, ਉਹਨਾਂ ਨੇ ਪਾਣੀ ਨਹੀਂ ਪੀਤਾ ਮੇਰੇ ਕੋਲੋਂ, ਏਦਾਂ ਹੀ ਚਲੇ ਗਏ। ਤੇ ਮਾਂ ਨੇ ਆਖਿਆ, ਪੁੱਤਰ, ਕਿਉਂਕਿ ਇਹ ਮਾਤਾ ਪਹਿਲਾਂ ਸਿੱਖ ਪਰਿਵਾਰ ਵਿੱਚੋਂ ਸੀ ਤੇ ਗੁਰੂ ਘਰ ਦੀ ਸਿੱਖਿਆ ਬਾਰੇ, ਗੁਰੂ ਬਾਰੇ ਇਹ ਪਹਿਲਾਂ ਜਾਣਦੇ ਸੀ। ਤੇ ਕਹਿਣ ਲੱਗੀ ਮਾਤਾ ਵੀ ਪੁੱਤਰ, ਵੀ ਜਿਹੜੇ ਇਹ ਸਿੰਘ ਹੁੰਦੇ ਨੇ ਨਾ, ਜਿਹੜੇ ਸਿੱਖ ਨੇ, ਵੀ ਜਿਹੜਾ ਇਹ ਲਾਲਾਂ ਵਾਲਾ ਰਿਹਾ ਨਾ ਸਖੀ ਸਰਵਰੀ, ਕਹਿੰਦੇ ਵੀ ਇਹ ਗੁਰੂ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕਰਾਉਣ ਵਿੱਚ ਇਹਦਾ ਹੱਥ ਸੀ। ਧੀਰ ਮੱਲੀਏ ਜਿਹਨੂੰ ਆ ਸ਼੍ਰੀ ਚੰਦੀਏ ਕਹਿ ਦਿੰਦੇ ਆਪਾਂ, ਤੇ ਇੱਕ ਆਹ ਸਖੀ ਸਰਵਰੀਏ ਲਾਲਾਂ ਵਾਲੇ। ਉਸ ਵੇਲੇ ਇਹਨਾਂ ਦਾ ਬੜਾ ਜ਼ੋਰ ਸੀ ਤੇ ਗੁਰੂ ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦ ਕਰਾਉਣ ਵਿੱਚ ਇਹ ਨਾਲ ਸੀ। ਇਸੇ ਕਰਕੇ ਉਹ ਸਿੱਖ ਰੋਸ਼ ਵਜੋਂ ਇਹਨਾਂ ਦੇ ਘਰ ਦਾ ਦਾਣਾ ਪਾਣੀ ਵੀ ਨਹੀਂ ਖਾਂਦੇ ਸੀ, ਪਾਣੀ ਵੀ ਨਹੀਂ ਪੀਂਦੇ, ਕਿਉਂਕਿ ਜਿਹਨੇ ਸਾਡੇ ਪਿਓ ਦਾ ਕਤਲ ਕੀਤਾ ਹੋਵੇ ਉਹਦੇ ਘਰੋਂ ਕਿਵੇਂ ਲੰਘੂ ਪਾਣੀ ਦੀ ਘੁੱਟ ਭਲਾ ਲੰਘ ਜੂ ਭਾਈ। ਇੱਥੇ ਤਾਂ ਗੁਰਦੁਆਰਿਆਂ ਵਿੱਚ ਅਨਾਊਂਸਮੈਂਟਾਂ ਵੀ ਉਹਨਾਂ ਦੇ ਹੁੰਦੀਆਂ ਨੇ ਵੀ ਆਜੋ ਭਾਈ ਗੱਡੀ ਲਾਲਾਂ ਵਾਲੇ ਦੇ ਦਰ ਤੇ ਚੱਲੀ ਹੈ। ਜਮੀ ਸ਼ਰਮ ਅਣਖ ਗੈਰਤ ਮੁੱਕੀ ਪਈ ਹੈ। ਹੁੰਦੀਆਂ ਨਹੀਂ ਇਹ ਗੱਲਾਂ, ਜੇ ਨਾ ਕਰ ਵਾਲਾ ਬਾਬੇ ਦੇ ਗਲ ਪੈ ਜਾਂਦਾ। ਸਾਡੀ ਅਣਖ ਮਰ ਗਈ ਹੈ, ਗੈਰਤ ਮਰ ਗਈ ਹੈ। ਸਾਡੇ ਗੁਰੂ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਉਣ ਵਾਸਤੇ ਜੇ ਲਾਲਾਂ ਦਾ ਹੱਥ, ਸਾਡਾ ਉਹਦੇ ਨਾਲ ਕੀ ਸੰਬੰਧ ਹੈ? ਠੀਕ ਠੀਕ ਹੈ, ਉਹਦੇ ਨਾਲ ਕੋਈ ਪਿਆਰ ਹੋ ਸਾਡਾ ਪਰਿਵਾਰ ਦੇ ਨਾਲ, ਪਰ ਉਹਦਾ ਦਾਣਾ ਪਾਣੀ ਸਾਂਝਾ ਕਰਨਾ ਵੀ ਮਾੜਾ ਸਾਡਾ ਤਾਂ ਉਹਦੇ ਨਾਲ। ਜਿਸ ਵੇਲੇ ਏਦਾਂ ਬਚਨ ਕਹੇ ਕਿ ਉਹ ਗੁਰੂ ਕੇ ਸਿੱਖ ਹੋਣਗੇ ਕਿ ਜਿਹੜੇ ਏਦਾਂ ਚਲੇ ਗਏ, ਤੇ ਉਹ ਕਹਿਣ ਲੱਗਿਆ ਪੁੱਤਰ, ਨੌਜਵਾਨ ਕਹਿਣ ਲੱਗਿਆ ਵੀ ਮਾਤਾ ਮੈਂ ਵੀ ਗੁਰੂ ਨੂੰ ਮਿਲਣਾ ਚਾਹੁੰਦਾ ਵੀ ਕਿਹੜਾ ਗੁਰੂ ਆ, ਮੈਂ ਵੀ ਉਹਨਾਂ ਦੇ ਦਰਸ਼ਨ ਕਰਨਾ ਚਾਹੁੰਦਾ। ਮਾਤਾ ਕਹਿੰਦੀ ਪੁੱਤਰ ਗੁਰੂ ਐਡਾ ਸਮਰੱਥ ਆ, ਤੂੰ ਉਹਨੂੰ ਯਾਦ ਕਰ, ਉਹ ਤੈਨੂੰ ਮਿਲਣ ਆ ਜਾਏਗਾ। ਮੈਂ ਸੁਣਿਆ, ਮੈਨੂੰ ਪਤਾ ਵੀ ਜਿਹੜਾ ਉਹਨੂੰ ਯਾਦ ਕਰਦਾ ਗੁਰੂ ਉਹਨੂੰ ਮਿਲਣ ਜ਼ਰੂਰ ਆਉਂਦਾ, ਤੂੰ ਭਾਵਨਾ ਰੱਖ। ਤੇ ਕਹਿਣ ਲੱਗੀ ਮਾਤਾ ਵੀ ਜਦੋਂ ਗੁਰੂ ਮਿਲੇ ਨਾ, ਜਦੋਂ ਗੁਰੂ ਨੂੰ ਮਿਲਣਾ ਹੋਵੇ ਕਹਿੰਦੇ ਉਦੋਂ ਕੁਝ ਨਾ ਕੁਝ ਗੁਰੂ ਅੱਗੇ ਅਰਪਣ ਕਰੀਦਾ, ਭੇਟਾ ਕਰੀਦੀ ਹੈ, ਸਤਿਕਾਰ ਕਰੀਦਾ ਗੁਰੂ ਦਾ। ਤੇ ਕਹਿਣ ਲੱਗਿਆ ਠੀਕ ਹੈ ਮਾਤਾ ਜੀ। ਤੇ ਕਹਿਣ ਲੱਗਿਆ ਮਾਤਾ ਕੀ ਪਤਾ ਫਿਰ ਮੈਂ ਗੁਰੂ ਨੂੰ ਚੇਤੇ ਕਰਦਾ, ਕੀ ਪਤਾ ਗੁਰੂ ਕਦੋਂ ਆ ਕੇ ਮਿਲ ਜੇ, ਤੇ ਜਿਹੜੀ ਮੈਂ ਭੇਟਾ ਗੁਰੂ ਨੂੰ ਦੇਣੀ ਆ ਉਹ ਮੈਨੂੰ ਹੁਣੇ ਦੇ ਦੇ। ਕਹਿੰਦੇ ਇਸ ਨੌਜਵਾਨ ਨੇ ਕੀ ਕੀਤਾ, ਆਪਣੇ ਪੱਲੇ ਦੇ ਨਾਲ ਇੱਕ ਟਕਾ ਜਿਹੜਾ ਪਰਨਾ ਰੱਖਦਾ ਸੀ ਨਾ ਮੋਢੇ ਤੇ, ਉਹਦੇ ਪੱਲੇ ਦੇ ਨਾਲ ਇੱਕ ਟਕਾ ਬੰਨ੍ਹ ਲਿਆ, ਇੱਕ ਬੰਨ੍ਹ ਲਏ ਗੁੜ ਦੀ ਡਲੀ।
ਕਹਿਣ ਲੱਗਿਆ ਵੀ ਕੀ ਪਤਾ ਗੁਰੂ ਕਿੱਥੇ ਮਿਲ ਜੇ, ਕਿੱਥੇ ਮਿਲਾਪ ਹੋ ਜੇ, ਉਧਰ ਮੇਰੇ ਕੋਲੇ ਦੇਣ ਵਾਸਤੇ ਕੋਈ ਭੇਟਾ ਨਾ ਹੋਵੇ, ਮੈਂ ਖੜਾ ਜਾਕੀ ਜਾਵਾਂ, ਮੈਂ ਭੁੱਲ ਜਾਂ, ਚੇਤੇ ਨਾ ਰਹੇ। ਉਹਨੇ ਆਪਣੇ ਪੱਲੇ ਨਾਲ ਹੀ ਬੰਨ੍ਹ ਲਈ ਵੀ ਕੀ ਪਤਾ ਗੁਰੂ ਦੇ ਕਿੱਥੇ ਦਰਸ਼ਨ ਹੋ ਜਾਣ, ਕੀ ਪਤਾ ਕਾਹਲੀ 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 ਚ ਭੁੱਲੀ ਜਾਵਾਂ, ਭੇਟਾ ਦੇਣੀ ਭੁੱਲ ਜਾਵਾਂ, ਚੇਤੀ ਨਾ। ਉਹਨੇ ਆਪਣੇ ਪੱਲੇ ਨਾਲੇ ਬੰਨ੍ਹ ਲਈ। ਬਸ ਉਹ ਆਪਣੇ ਪੱਲਿਆਂ ਦੇ ਵਿੱਚੋਂ ਗੁੜ ਦੀ ਰਿਉੜੀ ਜਿਹੜੀ ਡਲੀ ਸੀ ਨਾ, ਤੇ ਇੱਕ ਉਹ ਟਕਾ ਸੀ, ਉਹ ਨਾ ਖੋਲ੍ਹਿਆ। ਲੋਕ ਵੇਖਦੇ ਇਹਨੂੰ ਮਜ਼ਾਕ ਕਰਦੇ, ਲੋਕਾਂ ਦੇ ਨਾਂ ਨਾ, ਲੋਕਾਂ ਨੇ, ਸਮਾਜ ਦੇ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਇਹਦਾ ਨਾਂ ਹੀ ਪੱਲਾ ਰੱਖਤਾ। ਮਜ਼ਾਕ ਕਰਦੇ ਸਨ, ਪੱਲਾ ਪੱਲਾ ਕਹਿ ਕੇ ਮਜ਼ਾਕ ਉਡਾਉਂਦੇ ਸਨ। ਸਮਾਂ ਲੰਘਿਆ, ਗੁਰੂ ਨੂੰ ਚੇਤੇ ਕਰਦਾ ਇਧਰੋਂ ਗੁਰੂ ਪਾਤਸ਼ਾਹ ਜੀ, ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਬਕਾਲੇ ਦੀ ਧਰਤੀ ਆਏ ਹੋਏ ਨੇ। ਇੱਕ ਦਿਨ ਗੁਰੂ ਪਾਤਸ਼ਾਹ ਜੀ ਆਉਂਦਿਆਂ ਆਉਂਦਿਆਂ ਪਿਆਰ ਦੀ ਖਿੱਚ ਪਈ, ਅੰਦਰੋਂ ਦਿਲ ਦੀਆਂ ਤਾਰਾਂ ਵੱਜੀਆਂ, ਟੁੰਬਿਆ ਗਿਆ। ਹੁਣ ਉਸ ਨੌਜਵਾਨ ਨੂੰ ਮਿਲਣ ਵਾਸਤੇ ਆਉਣਾ ਹੈ। ਬਟਾਲੇ ਨਗਰ ਦੇ ਵਿੱਚ ਆਏ, ਥੋੜੀ ਦੂਰੀ ਆ ਬਾਬਾ ਬਕਾਲਾ ਤੇ ਬਟਾਲਾ। ਤੇ ਕਹਿੰਦੇ ਗੁਰੂ ਪਾਤਸ਼ਾਹ ਜੀ ਆਏ ਤੇ ਆ ਕੇ ਜਿਸ ਵੇਲੇ ਬਟਾਲੇ ਨਗਰ ਦੇ ਵਿੱਚ ਆਏ ਤੇ ਆ ਕੇ ਕਿਸੇ ਉੱਥੋਂ ਦੇ ਨਗਰ ਦੇ ਵਿਅਕਤੀ ਨੂੰ ਪੁੱਛਦੇ ਨੇ ਵੀ ਭਾਈ ਉਹ ਨੌਜਵਾਨ ਕੌਣ ਬੈਠੇ ਆ? ਹਾਲਾਂਕਿ ਗੁਰੂ ਜੀ ਜਾਣੀ ਜਾਣ ਨੇ, ਪਤਾ ਵੀ ਉਧਾਰ ਕਰਨਾ, ਮਿਲਣਾ ਸੇਵਕ ਨੂੰ। ਕਹਿਣ ਲੱਗੇ ਭਾਈ ਉਹ ਕੌਣ ਬੈਠੇ ਆ? ਉਹ ਮਜ਼ਾਕ ਕਰਦਾ ਕਹਿੰਦਾ ਵੀ ਇਹ ਤਾਂ ਪਿੰਡ ਦਾ ਚੌਧਰੀ ਹੈ, ਜਿਵੇਂ ਆਪਾਂ ਚੌੜ ਕਹਿ ਦਿੰਦੇ ਆ ਵੀ ਆਹ ਤਾਂ ਸਰਪੰਚ ਹੈ। ਕਹਿਣ ਲੱਗੇ ਵੀ ਇਹ ਤਾਂ ਪਿੰਡ ਦਾ ਚੌਧਰੀ ਹੈ। ਤੇ ਗੁਰੂ ਪਾਤਸ਼ਾਹ ਜੀ ਦੇ ਬਚਨਾਂ ਦੇ ਬੋਲ, ਗੁਰੂ ਦੇ ਬੋਲ ਕਿਤੇ ਫਿੱਕੇ ਥੋੜੀ ਜਾਂਦੇ ਨੇ, ਕਿਤੇ ਆਲੇ ਥੋੜੀ ਜਾਂਦੇ ਨੇ। ਜੇ ਗੁਰੂ ਬਚਨ ਕਰਦੇ ਫਿਰ ਤਾਂ ਭਲਾ ਹੋਣਾ ਸੁਭਾਵਿਕ ਹੀ ਹੈ। ਜਿਸ ਵੇਲੇ ਆਖਿਆ ਨਾ ਵੀ ਇਹ ਚੌਧਰੀ ਹੈ, ਤੇ ਗੁਰੂ ਪਾਤਸ਼ਾਹ ਜੀ ਕਹਿੰਦੇ ਸੱਚਮੁੱਚ ਹੀ ਪਿੰਡ ਦਾ ਭਾਈ ਚੌਧਰੀ ਹੈ। ਤੇ ਗੁਰੂ ਪਾਤਸ਼ਾਹ ਜੀ ਕੋਲ ਗਏ ਤੇ ਜਾ ਕੇ ਗੱਲਬਾਤ ਕੀਤੀ, ਵਾਰਤਾ ਕੀਤੀ। ਕਹਿੰਦੇ ਜਿਸ ਜਿਸ ਵੇਲੇ ਗੁਰੂ ਮਿਲਿਆ ਨਾ ਤੇ ਸੁਣਿਆ ਵੀ ਇਹ ਸਿੱਖਾਂ ਦਾ ਗੁਰੂ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਹੈ, ਕਹਿੰਦੇ ਨਾ ਸੁੱਧ ਕੀ ਸੁੱਧ ਰਹੀ, ਨਾ ਬੁੱਧ ਕੀ ਬੁੱਧ ਰਹੀ। ਅਚਨਚੇਤ ਮਿਲਿਆ ਅੱਜ ਗੁਰੂ ਆ ਕੇ। ਜਿਹੜੇ ਗੁਰੂ ਨੂੰ ਕਦੇ ਮਿਲਣਾ ਆਪ ਚਾਹੁੰਦਾ ਸੀ ਵੀ ਜਾ ਕੇ ਮਿਲੂੰਗਾ, ਅੱਜ ਗੁਰੂ ਆਪ ਮਿਲਣ ਆਇਆ। ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਖੁਸ਼ੀ ਖੁਸ਼ੀ ਦਾ ਕੋਈ ਹੱਦ ਬੰਨੇ ਹੀ ਨਾ ਰਿਹਾ ਇਹਦਾ।
ਤੇ ਕਹਿੰਦੇ ਹੱਦ ਬੰਨਾ ਨਾ ਰਿਹਾ ਤੇ ਗੁਰੂ ਨੂੰ ਆਪਣੇ ਨਾਲ ਪੱਲੇ ਨਾਲ ਜਿਹੜੀ ਬੰਨੀ ਹੋਈ ਨਾ ਗੁੜ ਦੀ ਡਲੀ ਸੀ ਤੇ ਟਕਾ ਸੀ, ਗੁਰੂ ਅੱਗੇ ਭੇਟਾ ਕੀਤਾ। ਕਹਿੰਦਾ ਪਾਤਸ਼ਾਹ ਜੀ ਮੇਰੇ ਕੋਲ ਤਾਂ ਆਹੀ ਆ ਦੇਣ ਨੂੰ ਗਰੀਬੜੇ ਕੋਲ। ਗੁਰੂ ਪਾਤਸ਼ਾਹ ਜੀ ਨੇ ਹੱਸ ਕੇ ਉਹ ਭੇਟਾ ਪ੍ਰਵਾਨ ਕੀਤੀ ਤੇ ਗੁੜ ਦੀ ਜਿਹੜੀ ਡਲੀ ਸੀ ਦਿੱਤੀ ਉਹ ਛਕੀ। ਜਦੋਂ ਪਿੰਡ ਦੇ ਲੋਕਾਂ ਨੂੰ ਪਤਾ ਲੱਗਿਆ ਵੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਆਏ ਨੇ, ਪਿੰਡ ਦੀ ਸੰਗਤ ਵੀ ਤੇ ਬਾਬੇ ਬਕਾਲੇ ਦੀ ਜਿਹੜੀ ਸੰਗਤ ਸੀ ਉਹ ਵੀ ਨਾਲ ਆਉਣੀ ਸ਼ੁਰੂ ਹੋ ਗਈ। ਕਿਉਂਕਿ ਜਦੋਂ ਪਿੰਡ ਵਿੱਚ ਏਡੇ ਪਾਤਸ਼ਾਹ ਆਏ ਹੋਣ, ਗੁਰੂ ਆਏ ਹੋਣ ਤੇ ਇਕੱਠ ਹੋਣਾ, ਸੰਗਤ ਦਾ ਹੋਣਾ ਸੁਭਾਵਿਕ ਹੀ ਆ। ਪਿਆਰ ਕਰਨ ਵਾਲੇ ਤਾਂ ਭੱਜੀ ਆਉਂਦੇ ਨੇ ਨਾ। ਹੁਣ ਜਿਹੜੇ ਕਲਾਕਾਰਾਂ ਨੂੰ ਪਿਆਰ ਕਰਦੇ ਨੇ, ਜਦੋਂ ਪਤਾ ਹੋਵੇ ਫਲਾਣਾ ਕਲਾਕਾਰ ਆਇਆ, ਲੋਕ ਦੂਰੋਂ ਦੂਰੋਂ ਆਪ ਹੀ ਭੱਜੇ ਆਉਂਦੇ ਨੇ। ਹੁਣ ਏਦਾਂ ਜਿਹੜੇ ਗੁਰੂ ਨੂੰ ਪਿਆਰ ਕਰਨ ਵਾਲੇ ਸਿੱਖ ਨੇ ਨਾ, ਜਿਹੜੇ ਕਦੇ ਗੁਰੂ ਦਾ ਮੁਖੜਾ ਤੱਕਣ ਨੂੰ ਤਰਸਦੇ ਸੀਗੇ, ਸਾਰੇ ਤੁਰੇ ਆਏ ਤੇ ਇਸ ਨੌਜਵਾਨ ਦੇ ਘਰੇ ਗਏ ਜਿਹਨੂੰ ਲੋਕ ਪੱਲਾ ਕਹਿੰਦੇ ਸਨ। ਤੇ ਹੁਣ ਪੱਲੇ ਦੇ ਘਰੇ ਗਏ ਤੇ ਘਰੇ ਹੁਣ ਮੁਸ਼ਕਲ ਨਾਲ ਗੁਜ਼ਾਰਾ ਹੁੰਦਾ। ਇਸ ਵੇਲੇ ਜਾ ਕੇ ਬੈਠੇ ਤੇ ਹੁਣ ਭਾਈ ਪੱਲੇ ਦੀ ਮਾਂ ਦਾ ਵੀ ਟਿਕਾਣਾ ਨਾ ਰਿਹਾ, ਕਿਉਂਕਿ ਗੁਰੂ ਨੂੰ ਮਿਲਣ ਵਾਸਤੇ ਤਾਂ ਲੋਕ ਤਰਸਦੇ ਫਿਰਦੇ ਨੇ, ਆਪਾਂ ਸਾਰੇ ਤਰਸਦੇ ਹਾਂ ਤੇ ਗੁਰੂ ਦਾ ਕਦੇ ਮਿਲਾਪ ਹੋ ਜੇ। ਕਿੰਨੇ ਤਰਲੇ ਮਿੰਨਤਾਂ ਕਰਦੇ ਹਾਂ, ਕਿੰਨੇ ਆਪਾਂ ਗੁਰੂ ਦੀ ਸੇਵਾ ਵਿੱਚ ਜੁਟੇ ਰਹਿੰਦੇ ਹਾਂ ਵੀ ਕਿਤੇ ਗੁਰੂ ਦੇ ਦਰਸ਼ਨ ਹੋ ਜਾਣ, ਤਾਂ ਵੱਡੇ ਭਾਗਾਂ ਦੀ ਨਿਸ਼ਾਨੀ ਆ। ਘਾਲ ਨਾ ਮਿਲਿਓ, ਸੇਵ ਨਾ ਮਿਲਿਓ, ਮਿਲਿਓ ਆਏ ਅਚਿੰਤਾ। ਬੜੇ ਲੋਕਾਂ ਨੇ ਸੇਵਾਵਾਂ ਕੀਤੀਆਂ, ਨਹੀਂ ਮਿਲਿਆ। ਬੜੇ ਲੋਕ ਤਰਲੋ ਮੱਛੀ ਹੁੰਦੇ ਨੇ, ਪਰ ਕਈਆਂ ਨੂੰ ਗੁਰੂ ਆਪਣੇ ਰੱਬੀ ਸੁਭਾਅ ਵਿੱਚ ਅਚਿੰਤੇ ਮਿਲ ਜਾਂਦਾ, ਜਿਵੇਂ ਭਾਈ ਪੱਲੇ ਨੂੰ ਮਿਲਿਆ ਅੱਜ। ਹੁਣ ਘਰ ਵਿੱਚ ਆਇਆ, ਥੋੜਾ ਜਿਹਾ ਆਟਾ ਹੈ, ਥੋੜਾ ਜਿਹਾ ਰਾਸ਼ਨ ਹੈ, ਦਾਲ ਪਈ ਆ ਥੋੜੀ ਜਿਹੀ ਬਣੀ, ਤੇ ਕਹਿਣ ਲੱਗਿਆ ਮਾਤਾ ਜੀ ਲੰਗਰ ਛਕਣਾ। ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ ਕਹਿਣ ਲੱਗੇ ਤੇ ਮਾਤਾ ਨੇ ਚਾਈਂ ਚਾਈਂ ਖੁਸ਼ੀ ਖੁਸ਼ੀ ਪ੍ਰਸ਼ਾਦਾ ਤਿਆਰ ਕੀਤਾ, ਜਿੰਨਾ ਕੁ ਆਟਾ ਸੀ ਕਹਿੰਦੇ ਤਿਆਰ ਕੀਤਾ। ਜਿਹੜੀਆਂ ਨਾਲ ਸੰਗਤਾਂ ਆਈਆਂ ਸੀ ਜਾਂ ਦੂਰੋਂ ਸੰਗਤਾਂ ਆ ਰਹੀਆਂ ਸੀ, ਉਹ ਵੀ ਭੇਟਾਂ ਵਜੋਂ ਕੋਈ ਆਟਾ ਲੈ ਕੇ ਆਉਂਦਾ ਹੈ, ਕੋਈ ਦਾਲ ਲੈ ਕੇ ਆਉਂਦਾ ਹੈ, ਕੋਈ ਪੈਸੇ ਲੈ ਕੇ ਆਉਂਦਾ, ਸਾਰੇ ਕੁਝ ਨਾ ਕੁਝ ਲੈ ਕੇ ਤੁਰੇ ਆਉਣ। ਜਿਵੇਂ ਆਪਾਂ ਸੰਗਰਾਂਦ ਨੂੰ ਕੌਲੀ ਚੱਕੀ ਫਿਰਦੇ ਰਹਿੰਦੇ ਆ ਨਾ, ਜਾਂ ਰੋਜ਼ ਹੀ ਮਾਵਾਂ ਲੈ ਕੇ ਆਉਂਦੀਆਂ ਨੇ ਆਟੇ ਦੀ ਕੌਲੀ, ਸਤਿਕਾਰ ਵਜੋਂ ਲੈ ਕੇ ਆਉਂਦੇ ਆ। ਤੇ ਇਦਾਂ ਸਾਰੀ ਸੰਗਤ ਵੀ ਆਪੋ ਆਪਣੀ ਵਿੱਤ ਅਨੁਸਾਰ ਕੋਈ ਰਾਸ਼ਨ ਲੈ ਕੇ ਆਵੇ, ਕੋਈ।